ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਮਾਹਲਾ ਸਰਵਿਸ ਸਟੇਸ਼ਨ ਤੇ ਆਏ ਆ ਜੀ। ਜਿਹੜੇ ਵੀਰ ਨੇ ਸਾਡੇ ਨੇ ਪਹਿਲੋਂ ਦੁਕਾਨ ਕੋਟ ਬੁੱਢੇ ਵੀ ਹੁੰਦੀ ਸੀ ਅੱਡੇ ਦੇ ਵਿੱਚ, ਤੇ ਇੱਥੇ ਵੀ ਬਹੁਤ ਚੜ੍ਹਦੀ ਕਲਾ ਨਾਲ ਕਾਰੋਬਾਰ ਆ। ਤੇ ਆਜੋ ਆਪਾਂ ਸਾਰੀ ਗੱਲਬਾਤ ਜਾਣਦੇ ਆ। ਭਾਊ ਜੀ, ਮੇਲਾ ਲੱਗਿਆ ਹੋਇਆ ਜੀ ਤੇ ਬਾਈ ਜੀ ਬਿਨਾਂ ਲਾਈਟ ਤੋਂ ਇੱਥੇ ਕੋਈ ਪ੍ਰਬੰਧ ਨਹੀਂ ਸੀ, ਤੇ ਵੀਰ ਨੇ ਆਪਣੀਆਂ ਉੱਤੇ ਕੈਮਰਾ ਮਾਰ ਕੇ ਵਿਖਾਓ ਜਿਹੜਾ ਬੱਤੀ ਵੀ ਤਿਆਰ ਕੀਤੀ ਹੈ ਜੀ, ਸੋਲਰ ਸਿਸਟਮ ਲਾ ਕੇ ਜੀ, ਤੇ ਆਪਦਾ ਲਾਈਟ ਦਾ ਪ੍ਰਬੰਧ।
ਸੋਲਰ ਲੱਗੇ।
ਆਜੋ, ਟਾਇਰ ਬਹੁਤ ਸਸਤੇ, ਟਿਊਬਾਂ ਬਹੁਤ ਸਸਤੀਆਂ, ਹਰ ਇੱਕ ਕੰਮ ਦੀ ਸੁਵਿਧਾ ਇੱਥੇ ਮਿਲੂਗੀ ਜੀ। ਮਾਹਲਾ ਟਾਇਰ ਸੈਂਟਰ ਵੀ ਹੈ ਜੀ ਭਾਈ ਦਾ। ਆਜੋ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਜੀ। ਤੇ ਆਜੋ ਨਾਲ ਦੀ ਨਾਲ ਵੇਖੋ ਟਾਇਰ ਖੋਲ੍ਹਣ ਵਾਲੀ ਮਸ਼ੀਨ ਜਿਹੜੀ ਐਟੋਮੈਟਿਕ, ਇਹ ਨਹੀਂ ਬਈ ਵੀ ਬੰਦਾ ਸੱਬਲ ਦੇ ਨਾਲ ਲਮਕੀ ਜਾਂਦੇ ਹੁੰਦੇ ਸੀ ਪਹਿਲੋਂ, ਜੈਕ ਲਾਉਣਾ ਪਹਿਲੋਂ ਕਿੰਨਾ ਕਿੰਨਾ ਚਿਰ ਜੈਕ ਨਹੀਂ ਲੱਗਦੇ ਸੀ। ਪ੍ਰੈਸ਼ਰ ਸਿਸਟਮ ਆ ਸਾਰਾ, ਗੱਡੀ ਖੜੀ ਕਰੋ ਤੇ ਕੰਮ ਸਾਰੀ ਪੂਰੀ ਸਹੂਲਤ ਨਾਲ ਹੋਣਗੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਹਾਂਜੀ ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੁਕਾਨ ਦੀਆਂ।
ਤੁਹਾਨੂੰ ਮੁਬਾਰਕਾਂ ਜੀ।
ਤੇ ਇਹ ਪੂਰਾ ਦੱਸੋ ਜੀ, ਜਿਹੜਾ ਇਹ ਅੱਡਾ ਵਾ ਇਹਦੀ ਲੋਕੇਸ਼ਨ ਕੀ ਆ, ਕਿਹੜੀ ਜਗ੍ਹਾ ਤੇ ਆ, ਪਹਿਲੋਂ ਨਾਂ ਦੱਸੋ ਜੀ ਆਪਣਾ।
ਮਾਹਲਾ ਸਰਵਿਸ ਸਟੇਸ਼ਨ, ਅੱਡਾ ਭੌਵਾਲ।
ਹਾਂਜੀ ਹਾਂਜੀ ਹਾਂਜੀ, ਸਾਹਮਣੇ ਆ ਜਾਓ। ਤੇ ਹਾਂ ਹਾਂਜੀ ਹਾਂਜੀ, ਤੇ ਜਿਹੜੀ ਇਹ ਆਪਾਂ ਦੁਕਾਨ ਖੋਲ੍ਹੀ ਆ ਜੀ, ਕੀ ਕਿਹੜੀ ਇੱਥੇ ਆਪਾਂ ਨੂੰ ਸੁਵਿਧਾ ਮਿਲ ਸਕਦੀ ਆ?
ਮਾਹਲਾ ਸਰਵਿਸ ਸਟੇਸ਼ਨ, ਅੱਡਾ ਭੌਵਾਲ। ਹਾਂਜੀ ਹਾਂਜੀ
ਜਿਵੇਂ ਮੇਨ ਰੋਡ ਆ ਜੀ, ਇਹ ਫਿਰੋਜ਼ਪੁਰ ਨੂੰ ਚਲ ਜਾਂਦਾ ਰੋਡ, ਇਧਰੋਂ ਪੱਟੀ, ਪੱਟੀ ਟੂ ਫਿਰੋਜ਼ਪੁਰ ਹੈ ਨਾ,
ਹਾਂਜੀ ਹਾਂਜੀ ਹਾਂਜੀ
ਹਾਂਜੀ।
ਤੇ ਅੱਗੋਂ ਹਰਫਕੇ ਕੰਪਨੀ ਵਾਇਆ ਹਰਫਕੇ, ਤੇ ਉਸ ਰੋਡ ਤੇ ਵੀਰ ਦੀ ਦੁਕਾਨ ਹੈ ਜੀ।
ਹਾਂਜੀ।
ਲੋਕੇਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਆ ਸਾਹਮਣੇ ਕਰਾ ਕੋਠੀਆਂ, ਸਾਹਮਣੇ ਕਰਾ ਕੈਮਰਾ ਮਾਰ ਕੇ ਨਾ ਦਿਖਾਓ ਵੀ ਸਾਹਮਣੇ ਕੋਠੀਆਂ ਬਣੀਆਂ ਹੋਈਆਂ ਤੇ ਉਹਦੇ ਸਾਹਮਣੇ ਇਹਦਾ ਵੱਡਾ ਸੈਂਟਰ ਆ ਭਾਊ ਜੀ, ਜਿਹੜਾ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਦਾ ਜੁਗਾੜ ਹੈ ਜੀ। ਤੇ ਕੀ ਕੀ ਜਿਹੜਾ ਆਪਣੇ ਕੋਲ ਜਿਹੜਾ ਟਾਇਰ ਆ, ਕਿਹੜੀ ਕਿਸਮ ਆ, ਕਿੰਨੇ ਦਾ ਕੀ ਰੇਟ ਆ, ਟਿਊਬ ਦਾ ਕੀ ਰੇਟ ਆ, ਸਾਰੀ ਸਾਨੂੰ ਜਾਣਕਾਰੀ ਦਿਓ ਜੀ।
ਟੂਬ ਆਪਾਂ ਨੂੰ ਜਿਹੜਾ ਟਾਇਰ ਐਮ ਆਰ ਐਫ ਦਾ ਅੱਜ ਦਾ ਰੇਟ ਆ ਪੰਦਰਾਂ ਸੌ ਰੁਪਏ ਦਾ ਖਾਲੀ ਟਾਇਰ ਤੁਹਾਨੂੰ ਮਿਲੂਗਾ।
ਬਿਲਕੁਲ ਜੀ, ਪਹਿਲੋਂ ਜਗ੍ਹਾ ਦੱਸੋ ਵੀ ਕਿਹੜੀ ਜਗ੍ਹਾ ਆਪਾਂ ਜਿੱਥੇ ਖੜੇ ਆ।
ਆਪਾਂ ਅੱਡਾ ਭੌਵਾਲ, ਫਿਰੋਜ਼ਪੁਰ ਰੋਡ, ਸਰਕਾਰੀ ਸਕੂਲ ਦੇ ਸਾਹਮਣੇ ਦੁਕਾਨ,
ਹਾਂਜੀ, ਫਿਰੋਜ਼ਪੁਰ ਰੋਡ, ਸਰਕਾਰੀ ਸਕੂਲ, ਸਕੂਲ
ਉਹ ਮੇਨ ਉੱਥੇ
ਮੇਨ, ਹਾਂਜੀ ਹਾਂਜੀ, ਸਾਹਮਣੇ ਇੱਧਰ ਹੈ ਨਾ ਰੋਡ ਤੇ।
ਹਾਂ ਰੋਡ ਦੇ ਉੱਤੇ।
ਬਿਲਕੁਲ ਜੀ ਬਿਲਕੁਲ। ਤੇ ਉਸ ਰੋਡ ਤੋਂ ਕਿੰਨੀ ਕੁ ਦੂਰੀ ਹੈ ਇਹਨੂੰ?
ਇਹ ਦੋ ਸੌ ਕੁ ਮੀਟਰ
ਬਿਲ ਜਿਹੜਾ ਇਹ ਸਿੱਧਾ ਰੋਡ ਚੱਲ ਜਾਂਦਾ ਖੇਮਕਰਨ ਸਾਹਮਣੇ, ਖੇਮਕਰਨ ਰੋਡ ਤੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਇਹ ਵੀਰ ਦੀ ਦੁਕਾਨ ਆ, ਤਾਂ ਇਧਰੋਂ ਵੀ ਮੇਨ ਰੋਡ ਆ।
ਇਹ ਸਿੱਧੇ ਹਾਂਜੀ ਹਾਂਜੀ।
ਤੇ ਕਿੰਨੇ ਦਾ ਟਾਇਰ ਦੱਸੇ ਜੀ?
ਐਮ ਆਰ ਦਾ ਪੰਦਰਾਂ ਸੌ ਦਾ।
ਵਾਹ ਜੀ ਵਾਹ, ਪੰਦਰਾਂ ਸੌ ਦਾ, ਜਿਹੜਾ ਅੱਜ ਕੱਲ ਆਪਾਂ ਲੈਣ ਜਾਂਦੇ ਆ ਦੋ ਹਜ਼ਾਰ ਤੋਂ ਐਮ ਆਰ ਐਫ ਦਾ ਘੱਟ ਟਾਇਰ ਨਹੀਂ ਆਉਂਦਾ।
ਹਾਂਜੀ।
ਵੇਖੋ ਜੀ, ਮੇਲਾ ਲੁੱਟਣ ਵਾਲਾ ਜੇ, ਲੁੱਟ ਲਓ, ਹਰ ਇੱਕ ਕਿਸਮ ਦੇ ਟਾਇਰ ਮਿਲਣਗੇ ਜੀ।
ਟੀ ਵੀ ਐਸ ਦਾ ਟਾਇਰ ਤੁਹਾਨੂੰ ਚੌਦਾਂ ਸੌ ਦਾ ਮਿਲੂਗਾ, ਕੱਲਾ ਖਾਲੀ ਟਾਇਰ।
ਉਹ ਤਰ੍ਹਾਂ ਕਿੰਨੇ ਦੀ ਕੀਮਤ ਹੁੰਦੀ?
ਉਹਦਾ ਸਾਢੇ ਸਤਾਰਾਂ ਹੋਊ।
ਸਾਢੇ ਸਤਾਰਾਂ, ਵਾਹ ਜੀ ਵਾਹ। ਹੋਰ ਜੀ?
ਹਾਂ।
ਟਿਊਬ?
ਟੂਬ ਡੇਢ ਸੌ ਰੁਪਈਏ ਦੀ ਮੋਟਰਸਾਈਕਲ ਦੀ, ਵਧੀਆ ਟੂਬ ਕੰਪਨੀ ਦੀ।
ਵਾਹ ਜੀ ਵਾਹ, ਵਾਹ ਜੀ।
ਪਾ ਜੇ ਖੜਨੀ ਆ ਉੱਥੇ ਨਹੀਂ ਆ ਗਈ, ਜੇ ਪਾਉਣੀ ਆ ਡੇਢ ਸੌ ਦਾ।
ਹਾਂ ਹਾਂ। ਦੇਖੋ ਜੀ, ਕਿੰਨਾ ਹਿਸਾਬ ਨਾਲ ਢਾਈ ਤਿੰਨ ਸੌ ਤੋਂ ਬਾਈ ਜੀ ਮੈਂ ਨਾ ਇੱਕ ਤਰ੍ਹਾਂ ਮੋਗੇ ਲਾਗੇ ਚਲਾ ਗਿਆ, ਉੱਥੇ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ ਵੀ ਪੰਜ ਚਾਰ ਪੈਂਚਰ ਦੀ ਟਿਊਬ ਜ਼ਿਆਦਾ ਮੁੜ ਕੇ ਉਹਦਾ ਭਾਊ ਇਹ ਚੱਲਣੀ ਨਹੀਂ।
ਹਾਂਜੀ ਹਾਂਜੀ।
ਤੇ ਮੌਕੇ ਤੇ ਭਾਊ ਜੀ ਤਿੰਨ ਸੌ ਰੁਪਈਆ ਲੈ ਕੇ ਤੇ ਉਹਨੇ ਕਹਿੰਦਾ ਵੀ ਟਾਇਰ ਨਾਲ ਦੀ ਪਾ ਦਿਆਂ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਭਾਊ ਜੀ ਪਾ ਦਿਓ, ਤੇ ਉਹਨੇ ਤਿੰਨ ਸੌ ਰੁਪਈਆ ਲਿਆ ਸੀ। ਇਹ ਗੱਲ ਤੁਹਾਡੀ ਸੱਚੀ ਆ। ਬਾਕੀ ਤੁਸੀਂ ਸਿਆਣੇ ਆ ਵੀ ਇਹ ਨਹੀਂ ਵੀ ਗਾਹਕ ਪੂਰਾ ਗਾਹਕ ਵੀ ਖੁਸ਼ ਹੋ ਕੇ ਜਾਊ ਤੇ ਇਹਨੂੰ ਵੀ ਹੋਊਗਾ ਵੀ ਚਲੋ ਇਹ ਆਂਦਾ ਭਾਊ ਸੇਵਾ ਹੀ ਕਰਨੀ ਆਂਦਾ, ਇੱਕ ਸਾਲ ਖੰਡ ਨਾ ਵੀ ਵਟਾਂਗੇ ਚਲੋ ਤਾਂ ਵੀ ਕੋਈ ਗੱਲ ਨਹੀਂ, ਮੰਨ ਕੇ ਚਲੋ ਜੇ ਸਸਤਾ ਹੋਊਗਾ ਚਾਰ ਗਾਹਕ ਵੱਧ ਹੋਣਗੇ ਨਾ, ਤੇ ਬਾਕੀ ਧੱਕਾ ਨਹੀਂ ਕਿਸੇ ਨਾਲ ਕਰਨਾ।
ਹਾਂਜੀ ਹਾਂਜੀ ਹਾਂਜੀ। ਨਾ ਵਟਾਂਗੇ ਤੇ ਕੋਈ ਗੱਲ ਨਹੀਂ, ਵੱਧ ਜੀ। ਆਪਾਂ ਸ਼ੌਂਕ ਦਾ ਵੀ ਇਹ ਕਰਾਂ, ਅਗਲੇ ਨੂੰ ਪਤਾ ਲੱਗੇ ਵੀ ਦੁਕਾਨ, ਹਾਂ, ਤੇ ਸੇਵਾ ਹੀ ਕਰਨੀ।
ਹਾਂ, ਸ਼ੌਂਕ ਦੇ ਤੰਦ ਹੀ ਪਾਉਣੇ ਆ, ਸੇਵਾ ਹੀ ਕਰਨੀ ਆ। ਬਿਲਕੁਲ ਜੀ ਬਿਲਕੁਲ।
ਤੇ ਆਹ ਗੱਡੀਆਂ ਦੇ ਟਾਇਰ ਆ,
ਹਾਂਜੀ, ਆ ਜਾਓ ਫਿਰ ਆਪਾਂ ਵੇਖੀਏ ਕਿਹੜੀਆਂ ਕਿਹੜੇ ਕਿਹੜੇ ਟਾਇਰ ਆ। ਆ ਜਾਓ।
ਗੱਡੀਆਂ ਦੇ ਸਾਰੀਆਂ ਗੱਡੀਆਂ ਦੇ ਬਾਰਾਂ ਨੰਬਰ, ਤੇਰਾਂ ਨੰਬਰ ਟਾਇਰ ਆ, ਪੰਦਰਾਂ, ਸੋਲਾਂ।
ਹਾਂਜੀ ਹਾਂਜੀ ਹਾਂਜੀ। ਆਹ ਕਿਹੜੀ ਗੱਡੀ ਦੇ ਟਾਇਰ ਆ ਜੀ?
ਹਾਂ, ਇਹ ਸਵਿਫਟ ਦੇ ਹੋ ਗਏ, ਟਵੈਰਾ ਦੇ ਹੋ ਗਏ, ਸਾਰੇ ਗੱਡੀਆਂ।
ਅੱਛਾ, ਕਿਸੇ ਨੂੰ ਵੀ ਪਾ ਸਕਦੇ ਆ।
ਹਾਂਜੀ, ਜਿਹੜਾ ਬਾਰਾਂ ਤੇਰਾਂ ਨੰਬਰ ਦਾ ਟਾਇਰ ਛੇ ਸੌ ਰੁਪਏ ਦਾ ਮਿਲੂਗਾ, ਬਾਰਾਂ, ਤੇਰਾਂ, ਚੌਦਾਂ।
ਚੌਦਾਂ। ਆਹ ਵੇਖ ਲਓ ਬਾਈ ਜੀ, ਜਿਹੜੇ ਜਿਹੜੇ ਵੀਰਾਂ ਕੋਲ ਗੱਡੀਆਂ ਨਾ, ਕਿਉਂਕਿ ਉਹਨਾਂ ਭਰਾਵਾਂ ਨੂੰ ਜ਼ਿਆਦਾ ਪਤਾ ਹੁੰਦਾ, ਤੇ ਆਹ ਵੀਰ ਦੀ ਸੁਣ ਲਓ ਗੱਲ ਤੇ ਵੀ ਇਹ ਨਹੀਂ।
ਤੇ ਜਿਹੜਾ, ਹਾਂਜੀ ਹਾਂਜੀ, ਤੇ ਜਿਹੜਾ ਟਾਇਰ ਪੰਦਰਾਂ ਸੋਲਾਂ ਗਾੜੀ ਵੱਡੇ, ਉਹ ਰੇਟ ਸੌ ਰੁਪਈਆ ਵੱਧ ਹੋਊਗਾ ਬਸ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ, ਹਜ਼ਾਰ ਤੋਂ ਥੱਲੇ ਹੀ ਮਿਲੂਗਾ ਟਾਇਰ।
ਹਜ਼ਾਰ ਤੋਂ ਮੰਨ ਕੇ ਚਲੋ ਜਿਵੇਂ ਆਹ ਟਾਇਰ ਲੈਣਾ ਹੋਵੇ।
ਭਾਰਾ ਲੈਣਾ ਹਜ਼ਾਰ ਤੋਂ ਥੱਲੇ ਮਿਲੂਗਾ, ਸੱਤ ਸੌ ਦਾ ਮਿਲ ਜੇ, ਅੱਠ ਸੌ ਦਾ ਮਿਲ ਜੇ, ਇਹ ਕੰਡੀਸ਼ਨ ਦੇ ਹਿਸਾਬ ਨਾਲ ਹਜ਼ਾਰ ਦੇ ਅੰਦਰ ਅੰਦਰ ਮਿਲੂ।
ਹਾਂਜੀ ਹਾਂਜੀ। ਵਾਹ ਜੀ ਵਾਹ, ਹਜ਼ਾਰ ਦੇ ਅੰਦਰ ਅੰਦਰ ਹੀ ਮਿਲੂ। ਵਾਹ ਜੀ ਵਾਹ, ਇਹ ਵੀ ਹਿਸਾਬ ਨਾਲ ਵੇਖ ਲਓ ਟਾਇਰ ਵੀ।
ਤੇ ਮੋਟਰਸਾਈਕਲ ਦਾ ਟਾਇਰ ਆ ਤੇ ਟੂਬ ਨਵੀਂ ਪਾ ਕੇ।
ਹਾਂਜੀ, ਆ ਜਾਓ ਨੇੜੇ ਆਣ ਕੇ ਕਰਾਂ ਸਾਰਾ ਵਿਖਾਓ ਜੀ। ਕਰਾਂ ਵੇਖੋ ਕਰਾਂ ਦੜੇ ਲੱਗੇ ਪਏ ਆ ਭਾਊ ਜੀ, ਵੱਡੇ ਵੱਡੇ ਜਿਹੜੇ ਗੋਦਾਮ ਆ ਸਾਰੇ ਫੁੱਲ ਆ।
ਹਾਂ
ਬਾਕੀ ਅਜੇ ਜਗ੍ਹਾ ਕਿਰਾਏ ਤੇ ਵੀ ਰੱਖੀ ਆ ਭਾਊ ਨੇ, ਉਹ ਵੀ ਫੁੱਲ ਕੀਤੀ ਪਈ ਆ। ਤੇ ਅਜੇ ਨਵਾਂ ਨਵਾਂ ਅਜੇ ਕੰਮ ਸੈੱਟ ਕਰ ਰਿਹਾ ਬਾਈ ਜੀ, ਵਧਾਈ ਜਾ ਰਿਹਾ ਅਜੇ ਆਪਦਾ।
ਹਾਂਜੀ, ਆ ਮੋਟਰਸਾਈਕਲ ਦਾ ਟਾਇਰ ਆ।
ਤੇ ਆਹ ਵਿਖਾਓ ਕਰਾਂ ਮੋਟਰਸਾਈਕਲ ਇੱਧਰ ਆਣ ਕੇ ਮਾੜਾ ਲਾਗੇ ਆਣ ਕੇ ਜੀ। ਇਹ ਕਿਹੜੀ ਕੰਪਨੀ ਦੇ ਆ ਜੀ?
ਇਹ ਸਾਰੇ ਕੰਮ ਐਮ ਆਰ ਐਫ ਸੀ ਆਰ ਸਾਰੇ ਪੁਰਾਣੇ ਟਾਇਰ ਆ ਜੀ,
ਅੱਛਾ, ਸਾਰੇ ਮੋਟਰਸਾਈਕਲਾਂ ਦੇ ਪੁਰਾਣੇ ਆ ਜੀ।
ਪੁਰਾਣੇ ਟਾਇਰ।
ਪੰਜ।
ਇਹ ਇਹ ਟਾਇਰ ਢਾਈ ਸੌ ਰੁਪਈਏ ਦਾ, ਟੂਬ ਪਾ ਕੇ ਚਾਰ ਸੌ ਰੁਪਈਏ ਟਾਇਰ ਟੂਬ।
ਟਾਇਰ ਟੂਬ ਵੀ ਚਾਰ ਸੌ।
ਹਾਂ, ਟਾਇਰ ਟੂਬ
ਮੰਨ ਕੇ ਚਲੋ ਕਿਤੇ ਰਸਤੇ ਦੇ ਵਿੱਚ ਆਪਾਂ ਜਾਂਦੇ ਹਾਂ, ਬੰਦੇ ਦੇ ਕੋਲ ਕਈ ਵਾਰ ਹੁੰਦਾ ਵੀ ਇੰਨਾ ਖਰਚਾ ਹੀ ਨਹੀਂ ਆਪਾਂ ਘਰੋਂ ਲੈ ਕੇ ਤੁਰਦੇ, ਪੰਜ ਸੱਤ ਸੌ ਰੁਪਈਆ ਆਪਣੇ ਹੁਣ ਮੰਨ ਕੇ ਚਲੋ ਵੀ ਬੰਦਾ ਵਾਰ-ਵਾਰ ਦੁਖੀ ਹੋਣਾ, ਟਾਇਰ ਤੇ ਪੈਂਚਰ ਤੇ ਪੈਂਚਰ ਹੋਈ ਜਾਵੇ ਤੇ ਫਿਰ ਔਖਾ ਹੋ ਜਾਂਦਾ ਨਾ, ਉਹਦੇ ਨੂੰ ਟਾਇਰ ਬਦਲ ਲੈਣਾ ਹੀ ਚੰਗਾ ਕਿ ਨਹੀਂ?
ਹਾਂਜੀ ਹਾਂਜੀ ਪੈਂਚਰ ਪੈਂਚਰ ਔਖਾ। ਹਾਂਜੀ,
ਜਿੰਨੇ ਦਾ ਪੈਂਚਰ ਲੱਗਣਾ ਉਹਨੇ ਦਾ ਹਿਸਾਬ ਨਾਲ
ਜਿੰਨੇ ਦੀ ਟੂਬ ਪੈਣੀ ਆ ਪਾਸੋਂ, ਉਹਨੇ ਦਾ ਟਾਇਰ ਟੂਬ ਵੀ ਪੈ ਜਾਣਾ, ਟਾਇਰ ਟੂਬ ਵੀ ਪੈ ਜਾਣੀ।
ਉਹਨੇ ਦਾ ਟਾਇਰ ਟਾਇਰ ਵੀ ਪੈ ਜਾਣਾ, ਟਾਇਰ ਟੂਬ ਪੈ ਜਾਣੀ। ਵਾਕਿਆ ਗੱਲ ਬੜੀ ਖਰੀ ਆ। ਬਾਕੀ ਟਾਇਰ ਵੀ ਭਾਊ ਜੀ ਜਿਹੜਾ ਮਰਜ਼ੀ ਪਵਾਓ, ਇਹ ਖੜਕਦੇ ਆ ਕੁੜਿਆ ਪੰਜ ਸੌ ਦੇ ਨੋਟ ਵਾਂਗੂ।
ਹਾਂਜੀ,
ਤੇ ਆਜੋ ਹੋਰ ਅੱਗੇ ਕੀ ਸਿਸਟਮ ਆ ਜਿਹੜਾ ਆਪਾਂ ਦੁਕਾਨ ਦੇ ਅੰਦਰ।
ਇਹ ਠੰਡੇ ਠੁੰਡੇ ਵੀ ਆਪਣੇ ਕੋਲੇ ਮਿਲਣਗੇ।
ਹਾਂਜੀ ਆਜੋ ਕਰਾਂ, ਫਰਿੱਜ ਵੀ ਬਾਈ ਨੇ ਲਾਈ ਆ ਸਾਰਾ। ਅਜੇ ਇਹ ਗੋਦਾਮ ਆ ਜੀ ਜਿੱਥੇ ਟਾਇਰ ਲਾਏ ਜਾਂਦੇ ਆ। ਤੇ ਇਹ ਫਰਿੱਜ ਦਾ ਵੀ ਆਪ ਨਾਲ ਹੈ ਜੀ।
ਠੰਡੇ ਮਿਲਦੇ ਆਪਾਂ ਨੂੰ, ਹੋਲਸੇਲ ਦੇ ਰੇਟ ਦੀ ਲੋੜ ਹੋਵੇ।
ਵਾਹ ਜੀ ਵਾਹ।
ਹਾਂਜੀ
ਕਈ ਵਾਰ ਤੇ ਸਫ਼ਰ 'ਚ ਜਾਂਦੇ ਬੰਦੇ ਨੂੰ ਭੁੱਖ ਲੱਗ ਜਾਂਦੀ ਆ, ਕੋਲ ਸਾਰਾ ਸਿਸਟਮ ਠੰਡਾ ਕੋਕ ਪਿਆਸ ਲੱਗੇ ਹਨਾ, ਤੇ ਪਾਣੀ ਦਾ ਉਸ ਉਹਨੇ ਦੀ ਹਾਂ ਨਹੀਂ ਠੰਡੇ ਬਹੁਤ ਪਾਣੀ ਵੀ ਵਿੱਚ ਹੈਗਾ ਕਰਾ ਧੰਨ ਧੰਨ ਕਰਾਈ ਪਈ ਆ ਭਾਊ ਜੀ ਕਰਾ।
ਹਾਂਜੀ, ਪਾਣੀ ਦਾ ਵੀ ਕਰਾਂਗੇ ਸਿਸਟਮ ਵਧੀਆ। ਹਾਂਜੀ ਹਾਂਜੀ,
ਤੇ ਬਹੁਤ ਸੋਹਣੀ ਗੱਲ ਵੀ ਸਾਰੇ ਸਹੂਲਤਾਂ ਤੇ ਪੈਟਰੋਲ ਤੱਕ ਵੀ ਆ ਜੀ।
ਆ ਪੈਟਰੋਲ ਦੀ ਲੋੜ ਪਈ ਉਹ ਰੱਖਿਆ।
ਤੇ ਗੱਡੀ ਜਿਹੜੀ ਧੋਂਦੇ ਜੇ ਕਿ ਕਿਹੜੀ ਚੀਜ਼ ਪਾ ਕੇ ਕੀ ਚੀਜ਼ ਪਾ ਕੇ ਧੋਈ ਜਾਂਦੀ ਜੀ?
ਇਹ ਇਹ ਨਹੀਂ ਨਹੀਂ ਸਰ, ਹਾਂਜੀ ਹਾਂਜੀ, ਇਹ ਮਸ਼ੀਨ ਦੇ ਨਾਲ ਗੱਡੀ ਧੁੱਪ ਤੋਂ ਜੀ।
ਵੀ ਕਈ ਤਾਂ ਸਾਦੇ ਦਾ ਹੀ ਮਾਰ ਦਿੰਦੇ ਸਰਫ, ਸ਼ੈਂਪੂ ਪਾ ਕੇ, ਉਹ ਵੀ ਸ਼ੈਂਪੂ ਪਾ ਕੇ ਬਿਲਕੁਲ ਉਹ ਵੀ ਤੁਹਾਨੂੰ ਵਿਖਾਉਣੇ ਆ ਜੀ।
ਹਾਂਜੀ, ਉਹ ਆਪਾਂ ਉੱਥੇ ਵਿਖਾ ਦੇਣੇ ਗੱਡੀ ਨੂੰ। ਮੰਗਾ ਲਾਂ ਕਿ ਫੋਨ ਨੂੰ ਕਿ ਬਾਅਦ ਆ ਆਹ ਟਾਇਰ ਜਿਹੜੇ ਮਸ਼ੀਨ ਦੇ ਨਾਲ ਖੋਲ੍ਹੇ ਜਾਂਦੇ ਆ।
ਆ ਜਾਓ ਕਰਾ ਵਿਖਾਈਏ ਕਰਾ ਟਾਇਰ। ਹਾਂਜੀ ਆ ਜਾਓ ਰਾ ਇੱਧਰ ਵੀ ਬਾਈ ਜੀ ਕਰਾ।
ਆਹ ਮਸ਼ੀਨ ਆਹ ਮਸ਼ੀਨ ਆ ਟਾਇਰ ਖਰਾਬ।
ਵਾਹ ਜੀ ਵਾਹ। ਵੀ ਇਹ ਗੱਲ ਕਈ ਜਗ੍ਹਾ ਜਨਰੇਟਰ ਪ੍ਰਬੰਧ ਆ, ਉੱਤੇ ਵਧੀਆ ਫ੍ਰੀ ਬਾਈ ਨੇ ਬਣਾਈ ਤੇ ਬਹੁਤ ਸੋਹਣਾ। ਤਿੰਨ ਚਾਰ ਚਾਰ ਬਾਈ ਜੀ ਵਧੀਆ ਪਾਈਆਂ ਦੁਕਾਨਾਂ ਖੁੱਲੀਆਂ ਫ੍ਰੀ ਕਹਿ ਸਕਦੇ।